ਅੱਜ ਅਸੀਂ ਬਣਾਵਾਂਗੇ ਵਿਆਹਾਂ ਸ਼ਾਦੀਆਂ ਵਿੱਚ ਬਣਨ ਵਾਲੀ ਮਿਕਸ ਵੇਜ਼ ਸਬਜ਼ੀ, ਜਿਹੜੀ ਬਹੁਤ ਹੀ ਜ਼ਿਆਦਾ ਸਵਾਦ ਲੱਗਦੀ ਹੈ। ਕਿਹਨੂੰ ਜ਼ਿਆਦਾ ਪਸੰਦ ਹੈ ਮਿਕਸ ਵੇਜ਼ ਸਬਜ਼ੀ ਵਿਆਹਾਂ ਵਾਲੀ ਖਾਣਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਫਰਕ ਇਹਦੇ ਵਿੱਚ ਇੰਨਾ ਹੋਏਗਾ ਕਿ ਹਲਵਾਈ ਜਿਹੜੇ ਸਬਜ਼ੀ ਬਣਾਉਂਦੇ ਆ ਫਰਾਈ ਕਰਕੇ ਪਾਉਂਦੇ ਆ, ਪਰ ਆਪਾਂ ਜਿਹੜੀ ਹੈ ਬਿਨਾਂ ਫਰਾਈ ਕੀਤੇ ਸਬਜ਼ੀ ਬਣਾਵਾਂਗੇ ਤੇ ਸਵਾਦ ਦੇ ਵਿੱਚ ਕੋਈ ਵੀ ਫਰਕ ਨਹੀਂ ਹੋਏਗਾ। ਬਹੁਤ ਹੀ ਜ਼ਿਆਦਾ ਲਾਜਵਾਬ ਸਬਜ਼ੀ ਇਹ ਬਣ ਕੇ ਤਿਆਰ ਹੋਏਗੀ। ਤੇ ਜੇਕਰ ਤੁਸੀਂ ਪਹਿਲੀ ਵਾਰ ਮੇਰੇ ਚੈਨਲ ਤੇ ਵਿਜ਼ਿਟ ਕਰ ਰਹੇ ਹੋ ਤੇ ਪਲੀਜ਼ ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਲਾਸਟ ਤੱਕ ਦੇਖਿਓ ਕਿ ਮੈਂ ਕਿੱਦਾਂ ਬਣਾਈ ਹੈ ਸਬਜ਼ੀ। ਸਭ ਤੋਂ ਪਹਿਲਾਂ ਆਪਾਂ ਸਬਜ਼ੀਆਂ ਦੇਖ ਲੈਂਦੇ ਹਾਂ ਵੀ ਆਪਾਂ ਕਿਹੜੀਆਂ-ਕਿਹੜੀਆਂ ਸਬਜ਼ੀਆਂ ਜਿਹੜੀਆਂ ਇਹਦੇ ਵਿੱਚ ਪਾਣੀਆਂ ਨਾ। ਮੈਂ ਇੱਥੇ ਲਈ ਹੈ ਇੱਕ ਫੁੱਲ ਜਿਹੜਾ ਗੋਭੀ ਦਾ ਲਿਆ ਛੋਟੇ ਵਾਲਾ, ਇਹਨੂੰ ਮੈਂ ਕੱਟ ਕੇ ਧੋ ਕੇ ਇਹਦੇ ਵਿੱਚ ਹੀ ਪਾ ਦਿੱਤਾ। ਸਾਰੀਆਂ ਸਬਜ਼ੀਆਂ ਇੱਕੋ ਜਗ੍ਹਾ ਮੈਂ ਮਿਕਸ ਕਰ ਲਈਆਂ ਹੋਈਆਂ। ਇੱਕ ਬਰੋਕਲੀ ਦਾ ਫੁੱਲ ਲਿਆ ਛੋਟੇ ਵਾਲਾ ਔਰ ਇੱਕ ਪੈਕਟ ਮਸ਼ਰੂਮ ਦਾ ਇਹਦੇ ਵਿੱਚ ਪਾਇਆ, ਮੋਟੇ-ਮੋਟੇ ਟੁਕੜਿਆਂ ਦੇ ਵਿੱਚ ਕੱਟ ਲਈਏ ਮੈਂ ਮਸ਼ਰੂਮ। ਦੋ ਸ਼ਿਮਲਾ ਮਿਰਚ ਪਾਈਆਂ ਲੰਬੀ ਲੰਬੀ ਸਲਾਈਸ ਦੇ ਵਿੱਚ ਕੱਟੀਆਂ ਹੋਈਆਂ। ਚਾਰ ਪੰਜ ਗਾਜਰਾਂ ਪਾਈਆਂ, ਉਹਨਾਂ ਨੂੰ ਮੈਂ ਛਿੱਲ ਕੇ ਲੰਬੇ ਲੰਬੇ ਟੁਕੜਿਆਂ ਦੇ ਵਿੱਚ ਕੱਟ ਕਰ ਲਿਆ। ਢਾਈ ਸੌ ਗ੍ਰਾਮ ਮੈਂ ਬੀਨਸ ਪਾਈ ਇਹਦੇ ਵਿੱਚ, ਇਹਨੂੰ ਵੀ ਮੈਂ ਲੰਬੇ ਲੰਬੇ ਟੁਕੜਿਆਂ ਦੇ ਵਿੱਚ ਕੱਟ ਕਰ ਲਿਆ। ਸਾਰੀਆਂ ਸਬਜ਼ੀਆਂ ਮੈਂ ਚੰਗੀ ਤਰ੍ਹਾਂ ਦੇ ਨਾਲ ਧੋ ਬਣਾ ਕੇ ਜਿਹੜੀਆਂ ਇੱਕ ਜਗ੍ਹਾ ਇਕੱਠੀਆਂ ਕਰ ਲਈਆਂ। ਤੁਸੀਂ ਜਿਹੜੀ ਸਬਜ਼ੀ ਪਾਉਣਾ ਚਾਹੁੰਦੇ ਹੋ ਪਾ ਸਕਦੇ ਹੋ, ਜਿਹੜੀ ਨਹੀਂ ਪਾਣੀ ਉਹ ਸਕਿੱਪ ਵੀ ਕਰ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਤੇਲ ਗਰਮ ਕਰਾਂਗੇ। ਮੈਂ ਸਰ੍ਹੋਂ ਦਾ ਤੇਲ ਲੈ ਰਹੀ ਹਾਂ, ਤੁਸੀਂ ਇਹਨੂੰ ਘਿਓ ਦੇ ਵਿੱਚ, ਬਟਰ ਦੇ ਵਿੱਚ ਜਾਂ ਫਿਰ ਰਿਫਾਈਂਡ ਦੇ ਵਿੱਚ ਵੀ ਬਣਾ ਸਕਦੇ ਹੋ। ਜਿਹੜੀ ਵੀ ਤੁਸੀਂ ਤੇਲ ਖਾਂਦੇ ਹੋ ਉਹੀ ਪਾ ਲਿਓ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰਨਾ, ਕਿਉਂਕਿ ਮੈਂ ਸਰ੍ਹੋਂ ਦਾ ਤੇਲ ਪਾਇਆ, ਇਹਨੂੰ ਚੰਗੀ ਤਰ੍ਹਾਂ ਗਰਮ ਕਰਨਾ ਬਹੁਤ ਜ਼ਰੂਰੀ ਹੁੰਦਾ, ਨਹੀਂ ਤਾਂ ਫਿਰ ਕੱਚੀ ਸਮੈਲ ਆਉਂਦੀ ਹੈ ਸਬਜ਼ੀ ਦੇ ਵਿੱਚ ਇਹਦੀ। ਇਹਦੇ ਵਿੱਚ ਅੱਧਾ ਚਮਚ ਜੀਰਾ ਪਾ ਕੇ ਇਹਨੂੰ ਫਰਾਈ ਕਰ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼। ਮੈਂ ਚੋਪਰ ਦੇ ਵਿੱਚ ਚੋਪ ਕੀਤੇ ਹੋਏ ਦੋ ਵੱਡੇ ਸਾਈਜ਼ ਦੇ ਪਿਆਜ਼ ਜਿਹੜੇ ਇਹਦੇ ਵਿੱਚ ਪਾਏ ਆ। ਪਿਆਜ਼ ਨੂੰ ਹਲਕਾ ਜਿਹਾ ਫਰਾਈ ਕਰਾਂਗੇ, ਜ਼ਿਆਦਾ ਹਲੇ ਇਹਨੂੰ ਆਪਾਂ ਨਹੀਂ ਪਕਾਉਣਾ ਕਿਉਂਕਿ ਬਾਅਦ ਵਿੱਚ ਵੀ ਇਹ ਫਰਾਈ ਹੋਏਗਾ ਤੇ ਹਲਕਾ ਜਿਹਾ ਇਹਨੂੰ ਫਰਾਈ ਕਰਨਾ ਹੈ। ਹਲਕਾ ਜਿਹਾ ਪਿਆਜ਼ ਜਿਹੜਾ ਇਹ ਫਰਾਈ ਹੋ ਗਿਆ, ਬਸ ਇੰਨਾ ਹੀ ਫਰਾਈ ਕਰਾਂਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅਦਰਕ ਲਸਣ ਚੋਪ ਕੀਤਾ ਹੋਇਆ, ਇੱਕ ਵੱਡਾ ਚਮਚ ਅਦਰਕ ਲਸਣ ਦਾ ਇਹਦੇ ਵਿੱਚ ਮੈਂ ਪਾ ਦਿੱਤਾ ਹੈ। ਦੋਨੋਂ ਚੀਜ਼ਾਂ ਨੂੰ ਮੈਂ ਚੋਪਰ ਦੇ ਵਿੱਚ ਚੋਪ ਕਰ ਲਿਆ ਸੀ। ਤੁਸੀਂ ਕੁੱਟ ਕੇ ਵੀ ਪਾ ਸਕਦੇ ਹੋ ਜਾਂ ਫਿਰ ਕੱਟ ਕੇ ਵੀ ਪਾ ਸਕਦੇ ਹੋ। ਹੁਣ ਅਦਰਕ ਲਸਣ ਨੂੰ ਵੀ ਚੰਗੀ ਤਰ੍ਹਾਂ ਦੇ ਨਾਲ ਫਰਾਈ ਕਰਾਂਗੇ। ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ ਕਮੈਂਟ ਕਰਕੇ ਜ਼ਰੂਰ ਦੱਸਿਓ ਔਰ ਮੇਰੀ ਵੀਡੀਓਜ਼ ਤੁਹਾਨੂੰ ਕਿੱਦਾਂ ਲੱਗਦੀ ਹੈ ਇਹ ਵੀ ਜ਼ਰੂਰ ਦੱਸਿਆ ਕਰੋ। ਤੇ ਇੱਕ ਵਾਰ ਇਹ ਸਬਜ਼ੀ ਜ਼ਰੂਰ ਬਣਾ ਕੇ ਦੇਖਿਓ, ਬਹੁਤ ਹੀ ਸਿੰਪਲ ਤਰੀਕੇ ਨਾਲ ਮੈਂ ਦੱਸ ਰਹੀ ਹਾਂ। ਬੇਸਿਕ ਜਿਹੇ ਮਸਾਲੇ ਆਪਾਂ ਇਹਦੇ ਵਿੱਚ ਪਾਣੇ ਆ, ਪਰ ਸਵਾਦ ਬਹੁਤ ਹੀ ਜ਼ਿਆਦਾ ਬਣ ਕੇ ਤਿਆਰ ਹੁੰਦੀ ਹੈ। ਅਦਰਕ ਲਸਣ ਪਿਆਜ਼ ਸਭ ਚੀਜ਼ਾਂ ਜਿਹੜੀਆਂ ਭੁੱਜ ਚੁੱਕੀਆਂ। ਹੁਣ ਆਪਾਂ ਇਹਦੇ ਵਿੱਚ ਸਵਾਦ ਅਨੁਸਾਰ ਨਮਕ ਪਾਵਾਂਗੇ ਤੇ ਨਾਲ ਹੀ ਪਾਵਾਂਗੇ ਇਹਦੇ ਵਿੱਚ ਹਲਦੀ ਪਾਊਡਰ। ਇੱਕ ਵੱਡਾ ਚਮਚ ਭਰ ਕੇ ਧਨੀਆ ਪਾਊਡਰ ਦਾ ਮੈਂ ਪਾਇਆ, ਅੱਧਾ ਕੁ ਚਮਚ ਪਾਵਾਂਗੇ ਕਸ਼ਮੀਰੀ ਲਾਲ ਮਿਰਚ ਪਾਊਡਰ। ਤੇ ਹੁਣ ਆਪਾਂ ਜਿਹੜੇ ਮਸਾਲੇ ਆ ਨਾ ਇਹਨਾਂ ਨੂੰ ਦਸ ਕੁ ਸਕਿੰਟ ਲਈ ਭੁੰਨ ਲੈਣਾ ਹੈ ਤੜਕੇ ਦੇ ਵਿੱਚ। ਜ਼ਿਆਦਾ ਨਹੀਂ ਭੁੰਨਣਾ, ਸਿਰਫ ਦਸ ਸਕਿੰਟ ਲਈ ਭੁੰਨਣਾ, ਨਹੀਂ ਤਾਂ ਫਿਰ ਮਸਾਲੇ ਜਿਹੜੇ ਜਲ ਜਾਣਗੇ। ਜੇਕਰ ਤੁਹਾਡੇ ਕੋਲ ਜਲ ਜਾਂਦੇ ਆ ਮਸਾਲੇ, ਤੁਸੀਂ ਪਾਣੀ ਦੇ ਵਿੱਚ ਘੋਲ ਕੇ ਵੀ ਪਾ ਸਕਦੇ ਹੋ। ਦਸ ਸਕਿੰਟ ਜਿਹੜੇ ਮਸਾਲੇ ਮੈਂ ਭੁੰਨ ਲਿਆ, ਗੈਸ ਮੈਂ ਲੋ ਕੀਤੀ ਹੋਈ ਸੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਟਮਾਟਰ। ਮੈਂ ਚਾਰ ਟਮਾਟਰ ਤੇ ਚਾਰ ਹੀ ਹਰੀਆਂ ਮਿਰਚਾਂ ਜਿਹੜੀਆਂ ਗ੍ਰਾਈਂਡ ਕਰਕੇ ਲੈ ਲਈਆਂ। ਤੁਸੀਂ ਕੱਟ ਕੇ ਵੀ ਪਾ ਸਕਦੇ ਹੋ, ਪਰ ਗ੍ਰਾਈਂਡ ਕੀਤੇ ਹੋਏ ਟਮਾਟਰ ਜਦੋਂ ਆਪਾਂ ਪਾਵਾਂਗੇ ਤੇ ਇਹਦੇ ਨਾਲ ਗ੍ਰੇਵੀ ਜਿਹੜੀ ਹੈ ਨਾ ਸਬਜ਼ੀ ਦੀ, ਉਹ ਬਹੁਤ ਵਧੀਆ ਬਣ ਕੇ ਆਉਂਦੀ ਹੈ। ਹੁਣ ਆਪਾਂ ਇਹਨੂੰ ਉਦੋਂ ਤੱਕ ਪਕਾਉਣਾ ਜਦੋਂ ਤੱਕ ਤੜਕਾ ਤੇਲ ਨਹੀਂ ਛੱਡ ਦਿੰਦਾ, ਤੇ ਲਗਾਤਾਰ ਇਹਨੂੰ ਚਲਾਉਂਦੇ ਰਹਿਣਾ ਹੈ। ਗੈਸ ਜਿਹੜੀ ਹੈ ਮੀਡੀਅਮ ਕਰ ਦੇਣੀ ਹੈ ਇਸ ਟਾਈਮ ਤੇ।
ਤੜਕਾ ਸਾਡਾ ਭੁੱਜ ਗਿਆ, ਤੜਕੇ ਨੇ ਤੇਲ ਛੱਡ ਦਿੱਤਾ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦੁੱਧ ਦੇ ਉੱਤੇ ਆਉਣ ਵਾਲੀ ਮਲਾਈ। ਮੈਂ ਇੱਕ ਦਿਨ ਦੇ ਦੁੱਧ ਦੇ ਉੱਤੇ ਆਉਣ ਵਾਲੀ ਜਿਹੜੀ ਮਲਾਈ ਇਹ ਲਈ ਹੈ। ਤੁਸੀਂ ਇਹਦੀ ਜਗ੍ਹਾ ਤੇ ਕਾਜੂ ਦਾ ਪੇਸਟ ਜਾਂ ਫਿਰ ਮਗਜ਼ ਜਿਹੜੇ ਹੁੰਦੇ ਆ ਉਹਦਾ ਪੇਸਟ ਵੀ ਪਾ ਸਕਦੇ ਹੋ, ਫਰੈਸ਼ ਕਰੀਮ ਵੀ ਪਾ ਸਕਦੇ ਹੋ। ਤੇ ਮੈਂ ਸੌਖਾ ਤਰੀਕਾ ਤੁਹਾਨੂੰ ਦੱਸ ਰਹੀ ਹਾਂ, ਇਸ ਕਾਰਨ ਮੈਂ ਘਰ ਦੇ ਦੁੱਧ ਦੇ ਉੱਤੇ ਆਉਣ ਵਾਲੀ ਜਿਹੜੀ ਮਲਾਈ ਹੈ ਉਹ ਇਹਦੇ ਵਿੱਚ ਪਾਈ ਹੈ। ਤੇ ਮਲਾਈ ਨੂੰ ਆਪਾਂ ਪਾ ਕੇ ਹੁਣ ਫਿਰ ਤੋਂ ਉਦੋਂ ਤੱਕ ਪਕਾਉਣਾ ਜਦੋਂ ਤੱਕ ਤੜਕਾ ਜਿਹੜਾ ਤੇਲ ਨਹੀਂ ਛੱਡ ਦਿੰਦਾ ਉਦੋਂ ਤੱਕ। ਔਰ ਗੈਸ ਹਲੇ ਵੀ ਮੈਂ ਮੀਡੀਅਮ ਕੀਤੀ ਹੋਈ ਹੈ। ਇਸ ਤਰੀਕੇ ਦੇ ਨਾਲ ਜਿਹੜੀ ਗਰੇਵੀ ਹੈ ਨਾ, ਮਲਾਈ ਪਾਉਣ ਦੇ ਨਾਲ ਇੱਕਦਮ ਰਿਚ ਗਰੇਵੀ ਬਣ ਕੇ ਤਿਆਰ ਹੁੰਦੀ ਹੈ ਔਰ ਸਬਜ਼ੀ ਦਾ ਜਿਹੜਾ ਟੇਸਟ ਹੈ ਕਈ ਗੁਣਾ ਜਿਹੜਾ ਵੱਧ ਜਾਂਦਾ ਹੈ। ਤੇ ਬਾਜ਼ਾਰ ਤੋਂ ਲਿਆਂਦੀ ਹੋਈ ਕੋਈ ਵੀ ਚੀਜ਼ ਇਹਦੇ ਵਿੱਚ ਆਪਾਂ ਨਹੀਂ ਪਾਈ ਹੈ, ਮਲਾਈ ਤਾਂ ਹਰ ਘਰ ਦੇ ਵਿੱਚ ਹੁੰਦੀ ਹੈ। ਤੇ ਮਸਾਲਾ ਸਾਡਾ ਤਿਆਰ ਹੈ ਤੇ ਹੁਣ ਆਪਾਂ ਜਿਹੜੀਆਂ ਸਬਜ਼ੀਆਂ ਕੱਟ ਕੇ ਰੱਖੀਆਂ ਨਾ, ਇਹ ਆਪਾਂ ਇਹਦੇ ਵਿੱਚ ਪਾ ਦੇਣੀ ਹੈ। ਸਬਜ਼ੀਆਂ ਦੀ ਕੁਆਂਟਿਟੀ ਤੁਸੀਂ ਘੱਟ ਵੱਧ ਕਰ ਸਕਦੇ ਹੋ ਔਰ ਜਿਹੜੀ ਪਾਣੀ ਉਹ ਪਾ ਸਕਦੇ ਹੋ, ਜਿਹੜੀ ਨਹੀਂ ਪਾਣੀ ਤੁਸੀਂ ਸਕਿੱਪ ਵੀ ਕਰ ਸਕਦੇ ਹੋ। ਤੁਸੀਂ ਚਾਹੋ ਤਾਂ ਇਹਦੇ ਵਿੱਚ ਪਨੀਰ ਵੀ ਪਾ ਸਕਦੇ ਹੋ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਮਸਾਲਿਆਂ ਦੇ ਵਿੱਚ ਸਬਜ਼ੀ ਨੂੰ ਮਿਕਸ ਕਰਨਾ। ਦੇਖਣ ਨੂੰ ਸਬਜ਼ੀ ਦੀ ਕੁਆਂਟਿਟੀ ਜ਼ਿਆਦਾ ਲੱਗ ਰਹੀ ਹੈ, ਪਰ ਤੁਸੀਂ ਦੇਖਿਓ ਸਬਜ਼ੀ ਜਿਹੜੀ ਹੈ ਬਹੁਤ ਹੀ ਜ਼ਿਆਦਾ ਘੱਟ ਜਾਏਗੀ, ਕਿਉਂਕਿ ਸ ਸਬਜ਼ੀ ਜਿੱਦਾਂ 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 ਪੱਕਦੀ ਹੈ, ਬਰੋਕਲੀ ਹੋ ਗਈ, ਗੋਭੀ ਹੋ ਗਈ, ਮਸ਼ਰੂਮ ਹੋ ਗਈ, ਆਪਣਾ ਪਾਣੀ ਛੱਡਦੀਆਂ ਅਤੇ ਫਿਰ ਇਹ ਘੱਟ ਹੋ ਜਾਂਦੀਆਂ ਕੁਆਂਟਿਟੀ ਦੇ ਵਿੱਚ। ਇਹਨੂੰ ਮੈਂ ਚੰਗੀ ਤਰ੍ਹਾਂ ਦੇ ਨਾਲ ਤੜਕੇ ਦੇ ਵਿੱਚ ਮਿਕਸ ਕਰ ਲਿਆ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਇਹਦਾ ਕਲਰ ਜਿਹੜਾ ਹਾਲੇ ਹੁਣੇ ਹੀ ਦੇਖਣ ਦੇ ਵਿੱਚ ਲੱਗ ਰਿਹਾ। ਹੁਣ ਆਪਾਂ ਇਹਨੂੰ ਢੱਕ ਦੇਵਾਂਗੇ ਪੰਜ ਮਿੰਟ ਲਈ। ਗੈਸ ਦੀ ਫਲੇਮ ਹੁਣ ਮੈਂ ਲੋ ਕਰ ਦਿੱਤੀ ਹੈ। ਪੰਜ ਮਿੰਟ ਹੋ ਗਏ ਤੇ ਪੰਜ ਮਿੰਟ ਬਾਅਦ ਮੈਂ ਤੁਹਾਨੂੰ ਦਿਖਾਣੀ ਹਾਂ ਢੱਕਣ ਚੁੱਕ ਕੇ ਸਬਜ਼ੀ ਜਿਹੜੀ ਹੈ ਬਹੁਤ ਹੀ ਜ਼ਿਆਦਾ ਪਾਣੀ ਛੱਡ ਚੁੱਕੀ ਹੈ। ਮਸ਼ਰੂਮ, ਬਰੋਕਲੀ, ਗੋਭੀ ਨੇ ਬਹੁਤ ਜ਼ਿਆਦਾ ਪਾਣੀ ਛੱਡਿਆ, ਸ਼ਿਮਲਾ ਮਿਰਚ ਵੀ ਪਾਣੀ ਛੱਡਦੀ ਹੈ ਔਰ ਜਿਹੜੀਆਂ ਸਰਦੀਆਂ ਦੀਆਂ ਸਬਜ਼ੀਆਂ ਹੁੰਦੀਆਂ ਨਾ, ਬਹੁਤ ਜ਼ਿਆਦਾ ਪਾਣੀ ਛੱਡਦੀਆਂ। ਸਰਦੀਆਂ ਦੇ ਵਿੱਚ ਬਹੁਤ ਹੀ ਜ਼ਿਆਦਾ ਹਰੀਆਂ ਹਰੀਆਂ ਤਾਜ਼ੀਆਂ ਤਾਜ਼ੀਆਂ ਸਬਜ਼ੀਆਂ ਆਉਂਦੀਆਂ ਤੇ ਤੁਸੀਂ ਮਸ਼ਰੂਮ ਇਹ ਜਿਹੜੀ ਮਿਕਸ ਵੈਜ ਹੈ ਨਾ, ਇਹ ਜ਼ਰੂਰ ਬਣਾ ਕੇ ਦੇਖਿਓ, ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਏਗੀ ਇਹ ਸਬਜ਼ੀ। ਸਾਡੇ ਘਰ ਹਫਤੇ ਦੇ ਵਿੱਚ ਇੱਕ ਵਾਰ ਤਾਂ ਇਹ ਬਣਦੀ ਬਣਦੀ ਹੈ ਸਰਦੀਆਂ ਦੇ ਸੀਜ਼ਨ ਦੇ ਵਿੱਚ। ਹੁਣ ਆਪਾਂ ਇਸੇ ਸਬਜ਼ੀ ਨੂੰ ਇਸੇ ਪਾਣੀ ਦੇ ਵਿੱਚ ਪਕਾਉਣਾ ਅਤੇ ਫਿਰ ਤੋਂ ਇਹਨੂੰ ਆਪਾਂ ਢੱਕ ਦਿੰਦੇ ਹਾਂ ਹੁਣ ਦਸ ਮਿੰਟ ਲਈ। ਹੁਣ ਮੈਂ ਗੈਸ ਜਿਹੜੀ ਹੈ ਥੋੜ੍ਹੀ ਮੀਡੀਅਮ ਕੀਤੀ ਹੈ ਅਤੇ ਦਸ ਮਿੰਟ ਦੇ ਵਿੱਚ ਇਹਨੂੰ ਮੈਂ ਦੋ ਕੁ ਵਾਰ ਜਿਹੜਾ ਹਿਲਾ ਡੁਲਾ ਦਿੱਤਾ ਤਾਂ ਕਿ ਸਬਜ਼ੀ ਤਲੇ ਦੇ ਨਾਲ ਨਾ ਚਿਪਕੇ। ਦਸ ਮਿੰਟ ਹੋ ਗਏ ਸਬਜ਼ੀ ਨੂੰ ਪੱਕਦੇ ਹੋਏ ਤਾਂ ਤੁਸੀਂ ਦੇਖ ਸਕਦੇ ਹੋ ਸਬਜ਼ੀ ਸਾਡੀ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਹਲਕਾ ਜਿਹਾ ਪਾਣੀ ਹਾਲੇ ਵੀ ਸਬਜ਼ੀ ਦੇ ਵਿੱਚ ਹੈ ਆ ਤੇ ਗੈਸ ਦੀ ਫਲੇਮ ਜਿਹੜੀ ਹੈ ਹਾਈ ਕਰ ਦੇਵਾਂਗੇ ਤੇ ਹੁਣ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਗਰਮ ਮਸਾਲਾ ਤੇ ਗਰਮ ਮਸਾਲਾ ਪਾ ਕੇ ਇਹਨੂੰ ਆਪਾਂ ਮਿਕਸ ਕਰ ਦੇਵਾਂਗੇ। ਗਰਮਾ ਗਰਮ ਤੁਸੀਂ ਇਹਨੂੰ ਰੋਟੀ ਦੇ ਨਾਲ, ਪਰੌਂਠੇ ਦੇ ਨਾਲ, ਤੰਦੂਰੀ ਰੋਟੀ ਦੇ ਨਾਲ ਖਾਇਓ, ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦੀ ਹੈ। ਸਾਡੇ ਬੱਚੇ ਬਹੁਤ ਹੀ ਜ਼ਿਆਦਾ ਪਸੰਦ ਕਰਦੇ ਆ ਸਬਜ਼ੀ ਤੇ ਸਾਡੇ ਘਰ ਹਫਤੇ ਦੇ ਵਿੱਚ ਇੱਕ ਵਾਰ ਸਬਜ਼ੀ ਇਹ ਬਣ ਹੀ ਜਾਂਦੀ ਹੈ। ਤੇ ਤੁਸੀਂ ਵੀ ਮੇਰੇ ਇਸ ਦੱਸੇ ਹੋਏ ਤਰੀਕੇ ਦੇ ਨਾਲ ਸਬਜ਼ੀ ਜ਼ਰੂਰ ਬਣਾ ਕੇ ਦੇਖਿਓ। ਤੇ ਮੇਰੀ ਇਹ ਸਬਜ਼ੀ ਦੀ ਰੈਸਪੀ ਤੁਹਾਨੂੰ ਕਿੱਦਾਂ ਲੱਗੀ ਹੈ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਥੋੜ੍ਹੀ ਵੀ ਚੰਗੀ ਲੱਗੀ ਹੈ, ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਮਿਲਦੇ ਹਾਂ ਇੱਦਾਂ ਦੀ ਕਿਸੇ ਹੋਰ ਨਵੀਂ ਰੈਸਪੀ ਦੇ ਨਾਲ, ਉਦੋਂ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।